ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 520 ਤੋਂ ਲੈ ਕੇ 522 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਪੌੜੀ ਆਵੇ ਸਾਹਿਬ ਚਿਤ ਤੇਰਿਆਂ ਭਗਤਾਂ ਡਿਠਿਆਂ ਆਵੇ ਸਾਹਿਬ ਚਿੱਤ ਤੇਰਿਆਂ ਪਗ ਤਾਂ ਡਿਠਿਆਂ ਮਨ ਕੀ ਕਟਿਏ ਮੈਲ ਸਾਧ ਸੰਗ ਉਠਿਆ ਜਨਮ ਮਰਨ pau ਕਟਿਏ ਜਨ ਕਾ ਸਬਦ ਜਪ ਬੰਦਨ ਖੋਲਨ ਸੰਤ ਦੂਤ ਸਭ ਜਾਹੇ ਛਪ ਤੇ ਸਿਸੋਂ ਲਾਇਨ ਰੰਗ ਜਿਸ ਦੀ ਸਬਤਾਰੀਆ ਉੱਚੀ ਹੋ ਉਚਾ ਥਾਨ ਅਗਮ ਅਪਾਰੀਆ ਰਹਿਣ ਦਿਨਸ ਕਰ ਜੋੜ ਸਾਸ ਸਾਸ ਤੇ ਆਈਐ ਜਾ ਆਪੇ ਹੋਏ ਦਿਆਲਤਾ ਭਗਤ ਸੰਗ ਪਾਈਐ ਵਾਹਿਗੁਰੂ ਜੀ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਜਦੋਂ ਕਹਿੰਦੇ ਤੇਰੇ ਭਗਤ ਲੋਕਾਂ ਦੀ ਸੰਗਤ ਹੁੰਦੀ ਆ ਫਿਰ ਕਹਿੰਦੇ ਤੂੰ ਸਾਡੇ ਚਿੱਤ ਵਿੱਚ ਆ ਵਸਦਾ ਕਿਉਂ ਕਿਉਂਕਿ ਕਹਿੰਦੇ ਜਿਹੜੇ ਭਗਤ ਲੋਕ ਨੇ ਹਰ ਵਕਤ ਤੇਰਾ ਨਾਮ ਜਪਦੇ ਨੇ ਫਿਰ ਜਦੋਂ ਉਹਨਾਂ ਦੀ ਸੰਗਤ ਕੀਤੀ ਜਾਂਦੀ ਆ ਫਿਰ ਤੂੰ ਸਾਡੇ ਵੀ ਚੇਤੇ 'ਚ ਆ ਵਸਦਾ ਤੇ ਸਾਡੇ ਮਨ ਦੀ ਮੈਲ ਕੱਟ ਹੋ ਜਾਂਦੀ ਆ ਜਨਮ ਮਰਨ ਦਾ ਜਿਹੜਾ ਡਰ ਹੈਗਾ ਉਹ ਵੀ ਕੱਟ ਹੋ ਜਾਂਦਾ ਪਰਮੇਸ਼ਰ ਦਾ ਨਾਮ ਜਪਿਆਂ ਕਹਿੰਦੇ ਜਿਹੜੇ ਸੰਤ ਲੋਕ ਨੇ ਗੁਰੂ ਨੇ ਉਹਨਾਂ ਦੀ ਸੰਗਤ ਵਿੱਚ ਗਿਆ ਸਾਡੇ ਜਿਹੜੇ ਵਿਕਾਰ ਨੇ ਉਹ ਖਤਮ ਹੋ ਜਾਂਦੇ ਨੇ ਜਿਹੜਾ ਜਮ ਦਾ ਡਰਾ ਉਹ ਵੀ ਨਹੀਂ ਰਹਿੰਦਾ ਹੈਗਾ ਕਹਿੰਦੇ ਵਿਕਾਰ ਵੀ ਖਤਮ ਹੁੰਦੇ ਨੇ ਤੁਸੀਂ ਅਸੀਂ ਆਨਲਾਈਨ ਰੰਗ ਜਿਸ ਦੀ ਸਵਧਾਰੀ ਆ ਜਿਹੜੇ ਸੰਤ ਲੋਕ ਨੇ ਉਹਨਾਂ ਦਾ ਆਪਣਾ ਪ੍ਰੇਮ ਵਾਹਿਗੁਰੂ ਦੇ ਚਰਨਾਂ ਵਿੱਚ ਹੁੰਦਾ ਤੇ ਜਿਹੜੇ ਉਹਨਾਂ ਦੀ ਸੰਗਤ ਵੀ ਕਰਦੇ ਨੇ ਫਿਰ ਉਹਨਾਂ ਦਾ ਵੀ ਪ੍ਰੇਮ ਪੈ ਜਾਂਦਾ ਵਾਹਿਗੁਰੂ ਨਾਲ ਪਰਮੇਸ਼ਰ ਨਾਲ ਕਹਿੰਦੇ हे ਪਰਮੇਸ਼ਰ ਜੀ ਤੁਹਾਡਾ ਥਾਨ ਬਹੁਤ ਉੱਚਾ ਹੈ ਤੁਹਾਡੇ ਤੱਕ ਪਹੁੰਚ ਨਹੀਂ ਹੋ ਸਕਦੀ ਰੈਣ ਦਿਨਸ ਕਹਿੰਦੇ ਹੱਥ ਜੋੜ ਕੇ ਉਸ ਪਰਮੇਸ਼ਰ ਦਾ ਸਾਹ ਸਾਹ ਦੇ ਨਾਲ ਨਾਮ ਜਪੀਏ ਉਹ ਐਡਾ ਉੱਚਾ ਪਰਮੇਸ਼ਰ ਅਗੰਮ ਅਪਾਰ ਤੇ ਕਹਿੰਦੇ ਜਿਸ ਦੇ ਉੱਪਰ ਆਪ ਦਿਆਲ ਹੁੰਦਾ ਉਹਨਾਂ ਨੂੰ ਭਗਤਾਂ ਦੀ ਸੰਗਤ ਨਸੀਬ ਹੁੰਦੀ ਆ ਵਾਹਿਗੁਰੂ ਜੀ ਵਾਹਿਗੁਰੂ ਜੀ ਸ਼ਲੋਕ ਮਹੱਲਾ 5 ਵਾਰ ਵਿਡਾਨੜੈ ਹਮਸ ਤੁਮਸ ਕੂਕਾਂ ਪਈਆਂ ਰਾਹੀ ਤੋ ਸਹ ਰਸਤੀ ਲਗੜੀ ਡੋਰੀ ਨਾਨਕ ਅਨਦ ਸੇਤੀ ਬਨਗਾਹੀ ਕਹਿੰਦੇ ਇਹ ਸੰਸਾਰ ਜੀਵ ਆਤਮਾ ਲਈ ਨਵੀਂ ਜਗ੍ਹਾ ਹੈ ਕਿ ਇੱਥੇ ਥੋੜੀ ਦੇਰ ਲਈ ਆਈ ਹੁੰਦੀ ਹੈ ਪ੍ਰਾਣਿਆਂ ਵਾਂਗ ਫਿਰ ਇੱਥੇ ਕਹਿੰਦੇ ਵਿਕਾਰਾਂ ਦਾ ਮਾਇਆ ਦਾ ਬੜਾ ਤਕਮ ਤੱਕਾ ਪਰ ਕਹਿੰਦੇ ਫਿਰ ਜੀਵ ਲਈ ਇੱਥੇ ਵਸਣਾ ਔਖਾ ਹੋ ਜਾਂਦਾ ਪਰ ਕਹਿੰਦੇ ਨਾਨਕ ਲਈ ਇਹ ਬੜਾ ਸੋਹਣੀ ਜਗ੍ਹਾ ਬਣ ਗਈ ਜੀਵਨ ਕੱਟਣ ਲਈ ਕਿਉਂ ਕਿਉਂਕਿ ਕਹਿੰਦੇ ਪ੍ਰੀਤ ਪਰਮੇਸ਼ਰ ਨਾਲ ਪੈ ਗਈ ਜਿਹਦੀ ਪ੍ਰੀਤ ਪਰਮੇਸ਼ਰ ਨਾਲ ਪੈ ਜਾਵੇ ਉਹਨੂੰ ਆਨੰਦ ਹੀ ਆਨੰਦ ਹੈ ਮਹੱਲਾ ਪੰਜਵਾਂ ਸੱਚੀ ਬੈਸਕ ਤੇਨਾ ਸੰਗ ਜਿਨ ਸੰਗ ਜਪਿਐ ਨਾਉ ਤਿੰਨ ਸੰਗ ਸੰਗ ਨਕੀਚੀ ਨਾਨਕ ਜਿਨਾ ਆਪਣਾ ਸਵਾਉ ਕਹਿੰਦੇ ਸੱਚੀ ਸੰਗਤ ਉਹਨਾਂ ਦੀ ਸੰਗੀਆਂ ਦੀ ਆ ਜਿੱਥੇ ਬੈਠ ਕੇ ਅਸੀਂ ਸੰਗਤ ਦੇ ਵਿੱਚ ਉਹਨਾਂ ਦੇ ਨਾਲ ਨਾਮ ਜਪੀਏ ਪਰਮੇਸ਼ਰ ਨੂੰ ਧਿਆਈਏ ਕਹਿੰਦੇ ਉਹਨਾਂ ਦਾ ਸੰਗ ਨਾ ਕਰੋ ਜਿਨ੍ਹਾਂ ਨੂੰ ਸਿਰਫ ਆਪਣਾ ਸੰਸਾਰਿਕ ਸਵਾਰਥ ਹੈ ਪੌਰੀ ਸਵੇਲਾ ਪਰਵਾਨ ਜਿਤ ਸਤਗੁਰ ਪੇਟਿਆ ਹੋਆ ਸਾਧੂ ਸੰਗ ਫਿਰ ਦੁੱਖ ਨਾ ਟੇਟਿਆ ਪਾਇਆ ਨਿਹਚਲ ਥਾਨ ਫਿਰ ਗਰਬ ਨਾ ਲੇਟਿਆ ਨਦਰੀ ਆਇਆ ਇੱਕ ਸਗਲ ਬ੍ਰਹਮ ਮੇਟਿਆ ਤਤ ਗਿਆਨ ਲਾਇ ਤਿਆਨ ਦ੍ਰਿਸ਼ਟ ਸਮੇਟਿਆ ਸਬੋ ਜਪੀਏ ਜਾਪ ਜੇ ਮੁਖੋਂ ਬੋਲੇ ਟਿਆ ਹੁਕਮੇ ਬੁੱਝ ਨਿਹਾਲ ਸੁਖ ਸੁਖੇ ਟਿਆ ਪਰਖ ਖਜਾਨੇ ਪਾਏ ਸੇ ਬਹੜਨਾ ਖੋਟਿਆ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਸਾਹ ਵੇਲਾ ਪਰਵਾਨ ਜਿਤ ਸਤਗੁਰ ਪੇਟਿਆ ਜਦੋਂ ਕਹਿੰਦੇ ਸਤਗੁਰ ਦੇ ਨਾਲ ਮਿਲਾਪ ਹੋ ਜਾਂਦਾ ਉਹ ਕਹਿੰਦੇ ਵਖਤ ਉਹ ਵੇਲਾ ਉਹ ਪਰਮਾਤਮਾ ਦੀ ਦਰਗਾਹ ਵਿੱਚ ਕਬੂਲ ਹੋ ਜਾਂਦਾ ਫਿਰ ਕਹਿੰਦੇ ਉਸ ਜੀਵ ਨੂੰ ਦੁੱਖ ਨਹੀਂ ਸਹਾਰਨੇ ਪੈਂਦੇ ਨਾ ਹੀ ਫਿਰ ਕਹਿੰਦੇ ਉਹਨੂੰ ਆਵਾਗਵੰਦ ਚੱਕਰ ਵਿੱਚ ਪੈਣਾ ਪੈਂਦਾ ਮੁੜ ਮੁੜ ਕੇ ਉਹਨੂੰ ਗਰਬ ਦੇ ਵਿੱਚ ਨਹੀਂ ਆਉਣਾ ਪੈਂਦਾ ਫਿਰ ਉਹਨੂੰ ਸਾਰੀ ਜਗ੍ਹਾ ਤੇ ਇੱਕ ਪਰਮੇਸ਼ਰ ਹੀ ਵਿਆਪਕ ਦਿਸਦਾ ਹੈ ਪਰਮੇਸ਼ਰ ਵਿੱਚ ਲੀਨ ਹੋਣ ਦੇ ਨਾਲ ਉਹਨੂੰ ਕਹਿੰਦੇ ਜੀਵਨ ਦੀ ਅਸਲੀਅਤ ਸਮਝ ਆ ਜਾਂਦੀ ਹੈ। ਉਹਨੂੰ ਸਭ ਸੱਚ ਪਤਾ ਲੱਗ ਜਾਂਦਾ ਕਿ ਜੀਵਨ ਕੀ ਹੈ। ਸਬੋ ਜਪੀਏ ਜਾਪ ਜੇ ਮੁਖੋਂ ਬੁਲੇਟਿਆ ਉਹ ਹਰ ਵਕਤ ਉਸ ਪਰਮੇਸ਼ਰ ਦਾ ਨਾਮ ਜਪਦਾ ਹੈ। ਹੁਕਮੇ ਬੁਝ ਨਿਹਾਲ ਸੁਖ ਸੁਖੇਟਿਆ ਉਹ ਪਰਮੇਸ਼ਰ ਦੀ ਰਜਾ ਨੂੰ ਚੰਗੀ ਮੰਨ ਕੇ ਹਮੇਸ਼ਾ ਸੁੱਖ ਵਿੱਚ ਰਹਿੰਦਾ ਹੈ। ਜਿਹੜੇ ਕਹਿੰਦੇ ਪਰਮੇਸ਼ਰ ਨੇ ਪਰਖ ਕੇ ਆਪਣੇ ਖਜ਼ਾਨੇ ਵਿੱਚ ਪਾ ਲੈ ਉਹ ਫੇਰ ਮੁੜ ਕੇ ਖੋਟੇ ਨਹੀਂ ਹੁੰਦੇ ਉਹ ਪਰਮੇਸ਼ਰ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਨੇ ਸਲੋਕ ਵਿशोਹੇ ਜੰਬੂਰ ਖਵੈ ਨ ਵੰਜਨ ਗਾਖੜੈ ਜੇ ਸੋਤਣੀ ਮਿਲਨ ਨਾਨਕ ਸੁਖ ਸੰਭੂ ਸੱਚ ਕਹਿੰਦੇ ਪਰਮੇਸ਼ਰ ਨਾਲੋਂ ਵਿਛੋੜਾ ਇਸ ਤਰ੍ਹਾਂ ਦਾ ਦੁੱਖ ਦਿੰਦਾ ਜਿਵੇਂ ਜੰਬੂਰ ਨਾਲ ਮਾਸ ਨੋਚੀਦਾ ਕਹਿੰਦੇ ਜਿਸ ਨੂੰ ਪਰਮੇਸ਼ਰ ਦਾ ਮਿਲਾਪ ਹੋ ਗਿਆ ਉਹਦਾ ਸਭ ਕੁਝ ਕਹਿੰਦੇ ਸੁੱਖਾਂ ਚ ਬੀਤਦਾ ਸਭ ਕੁਝ ਉਹਦੇ ਲਈ ਸੱਚ ਹੋ ਜਾਂਦਾ ਮਹੱਲਾ ਪੰਜਵਾਂ ਜਿਮੀ ਵਸੰਦੀ ਪਾਣੀਐ ਈਦਣ ਰੱਖੈ ਪਾਹੇ ਨਾਨਕ ਸੋ ਸੋ ਆਹੇ ਜਾ ਕੇ ਆਡਲ ਹਬ ਕੋ ਪੌੜੀ ਤੇਰੇ ਕੀਤੇ ਕੰਮ ਤੁਦੈ ਹੀ ਗੋਚਰੇ ਸੋਈ ਵਰਤ ਜਗ ਜੇ ਕੀਆ ਤੁਦ ਤੁਰੇ ਬਿਸੰਪੈ ਬਿਸਮਾਦ ਦੇਖ ਕੁਦਰਤ ਤੇਰੀ ਆ ਸਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀ ਆ ਤੇਰੇ ਹੱਥ ਨਿਧਾਨ ਪਾਵੈ ਤਿਸ ਦੇ ਜਿਸ ਨੂੰ ਹੋਏ ਦਿਆਲ ਹਰ ਨਾਮ ਨਾਲ ਸੇ ਲਹਿ ਜਿਸ ਨੂੰ ਹੋਏ ਦਿਆਲ ਹਰ ਨਾਮ ਨਾਲ ਸੇ ਲਹਿ ਅਗਮ ਅਗੋਚਰ ਬੇਅੰਤ ਅੰਤ ਨਾ ਪਾਈਐ ਜਿਸ ਨੂੰ ਹੋ ਕਿਰਪਾਲ ਸੋ ਨਾਮ ਤੇ ਆਈਐ ਵਾਹਿਗੁਰੂ ਜੀ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਜ਼ਮੀਨ ਧਰਤੀ ਪਾਣੀ ਵਿੱਚ ਤੇ ਪਾਣੀ ਨੂੰ ਆਸਰਾ ਵੀ ਦਿੰਦੀ ਆ ਇਸ ਤਰ੍ਹਾਂ ਹੀ ਕਹਿੰਦੇ ਜਿਹੜੀ ਹੈਗੀ ਲੱਕੜ ਉਹਦੇ ਵਿੱਚ ਅੱਗ ਲੁਕੀ ਹੋਈ ਆ ਇਸ ਤਰ੍ਹਾਂ ਹੀ ਕਹਿੰਦੇ ਇਹ ਪਰਮੇਸ਼ਰ ਸਾਰੇ ਸੰਸਾਰ ਨੂੰ ਆਸਰਾ ਵੀ ਦਿੰਦਾ ਤੇ ਸੰਸਾਰ ਵਿੱਚ ਲੁਕਿਆ ਹੋਇਆ ਪਰਤੱਖ ਨਹੀਂ ਹੈ ਕਿਸੇ ਕਿਸੇ ਨੂੰ ਪਰਤੱਖ ਹੁੰਦਾ ਕਹਿੰਦੇ हे ਪਰਮੇਸ਼ਰ ਜੀ ਜਿਹੜੇ ਕੰਮ ਤੂੰ ਕਰ ਰਿਹਾ ਇਹ ਤੂੰ ਹੀ ਕਰ ਸਕਦਾ ਕੋਈ ਹੋਰ ਨਹੀਂ ਕਰ ਸਕਦਾ ਤੇਰਾ ਕੀਤਾ ਹੀ ਸਭ ਸੰਸਾਰ ਵਿੱਚ ਹੋ ਰਿਹਾ ਕਹਿੰਦੇ ਤੇਰੇ ਕੌਤਕ ਦੇਖ-ਦੇਖ ਤੇਰੀ ਕੁਦਰਤ ਦੇ ਅਸੀਂ ਅश्चਰਜ ਹੋ ਜਾਂਦੇ ਆ ਕਹਿੰਦੇ हे ਪਰਮੇਸ਼ਰ ਜੀ ਅਸੀਂ ਤੇਰੇ ਦਾਸ ਤੇਰੀ ਸ਼ਰਨ ਚ ਆਏ ਆ ਸਾਡੀ ਵੀ ਉੱਚੀ ਅਵਸਥਾ ਕਰ ਦਿਓ ਕਹਿੰਦੇ ਜਿਸ ਨੂੰ ਚੰਗਾ ਲੱਗਦਾ ਤੁਸੀਂ ਉਸ ਨੂੰ ਆਪਣਾ ਨਾਮ ਖਜ਼ਾਨਾ ਦਿਨੇ ਹੋ ਸਾਰੇ ਖਜ਼ਾਨੇ ਜਿਸ ਤੇ ਕਹਿੰਦੇ ਦਿਆਲ ਹੁੰਦਾ ਪਰਮੇਸ਼ਰ ਉਹਨੂੰ ਇਨਾਮ ਦਿੰਦਾ। ਇਹ ਪਰਮੇਸ਼ਰ ਜੀ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ ਸਾਡੀਆਂ ਗਿਆਨ ਇੰਦਰੀਆਂ ਤੇਰੇ ਤੱਕ ਨਹੀਂ ਪਹੁੰਚ ਕਰ ਸਕਦੀਆਂ। ਤੂੰ ਬਹੁਤ ਬੇਅੰਤ ਹੈ। ਜਿਸ ਤੇ ਕਹਿੰਦੇ ਕਿਰਪਾਲ ਹੁੰਦਾ ਉਹੀ ਪਰਮੇਸ਼ਰ ਦਾ ਨਾਮ ਤੇ ਆ ਸਕਦਾ। ਵਾਹਿਗੁਰੂ ਜੀ ਵਾਹਿਗੁਰੂ ਜੀ। ਸ਼ੋਕ ਮਹੱਲਾ ਪੰਜਮਾ ਕਟਸ਼ੀਆਂ ਫਿਰਨ ਸੋ ਆਓ ਨ ਜਾਣਣ ਸੁੰਝੀਆਂ ਸੇਈ ਮੁਖ ਦੇਸਨ ਨਾਨਕ ਰੱਤੇ ਪ੍ਰੇਮ ਰਸ ਫਿਰ ਕਹਿੰਦੇ ਜਿਹੜੀਆਂ ਕਟਸ਼ੀਆਂ ਨੇ ਸਬਜੀ ਭਾਜੀ ਚ ਫਿਰਦੀਆਂ ਨੇ ਪਰ ਸਵਾਦ ਨਹੀਂ ਚਖ ਸਕਦੀਆਂ ਕਿਉਂਕਿ ਉਹਨਾਂ ਦੀ ਫਿਤਰਤ ਇਹ ਨਹੀਂ ਹੈਗੀ ਫਿਰ ਕਹਿੰਦੇ ਇਸ ਤਰ੍ਹਾਂ ਹੀ ਜਿਹੜੇ ਉਪਰੋਂ ਉਪਰੋਂ ਗੱਲਾਂ ਕਰਦੇ ਨੇ ਉਹ ਪਰਮੇਸ਼ਰ ਦਾ ਸੁੱਖ ਨਹੀਂ ਮਾਣ ਸਕਦੇ ਜਿਹੜੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ ਨਾਨਕ ਜੀ ਕਹਿੰਦੇ ਉਹੀ ਫਿਰ ਪਰਮੇਸ਼ਰ ਦੇ ਆਨੰਦ ਦਾ ਰਸ ਮਾਣਦੇ ਆ ਮਹੱਲਾ ਪੰਜਮਾ ਖੋਜੀ ਲਦਮ ਖੋਜ ਛੱਡਿਆ ਉਜਾੜ ਤੈ ਸਹ ਦਿੱਤੀ ਬਾੜ ਨਾਨਕ ਖੇਤ ਨਸ਼ ਜੀ ਕਹਿੰਦੇ ਹੁਣ ਸਤਿਗੁਰ ਨੂੰ ਮਿਲ ਕੇ ਮੈਂ ਜਿਹੜੇ ਆਪਣੇ ਮੇਰੇ ਅੰਦਰ ਵਿਕਾਰ ਲੁਕੇ ਹੋਏ ਨੇ ਉਹ ਮੈਂ ਲੱਭ ਛੱਡੇ ਨੇ ਫਿਰ ਕਹਿੰਦੇ ਹੁਣ ਸਤਿਗੁਰ ਨੇ ਪਰਮੇਸ਼ਰ ਦੇ ਨਾਮ ਦੀ ਵਾਰ ਦੇ ਦਿੱਤੀ ਹੈ ਨਾਨਕ ਜੀ ਕਹਿੰਦੇ ਹੁਣ ਵਿਕਾਰ ਮੇਰੀ ਜਿਹੜੀ ਜੀਵਨ ਰੂਪੀ ਖੇਤੀ ਆ ਉਹਦਾ ਕੁਝ ਵਿਗਾੜ ਨਹੀਂ ਸਕਦੇ ਹੁਣ ਲੱਭ ਲੈਨੇ ਪੜੀ ਆਰਾ ਦੇ ਸੱਚ ਸੋਈ ਸਭ ਕਿਛ ਜਿਸ ਪਾਸ ਆਰਾ ਦੇ ਸੱਚਾ ਸੋਏ ਸਭ ਕਿਛ ਜਿਸ ਪਾਸ ਦੋਹਾ ਸਿਰਿਆਂ ਖਸਮ ਆਪ ਖਿਨ ਮਹਿ ਕਰੇ ਰਾਸ त्यागो सगल उपाव तिसकी ओट गहो पौ सरनाई पज सुखी हो सुख लहो कर्म तरम तत् ज्ञान संता संग होए जपिए अमृत नाम बिगन न लगे कोए ਜਿਸ ਨੂੰ ਆਪ ਦਿਆਲ ਤਿਸ ਮਨ ਉੱਠਿਆ ਪਾਈਨ ਸਭ ਨਿਧਾਨ ਸਾਹਿਬ ਟੁੱਟਿਆ ਹਾਂਜੀ ਸੰਗਤ ਜੀ ਕਹਿੰਦੇ ਉਹ ਪਰਮੇਸ਼ਰ ਜਿਹਦੇ ਕੋਲ ਸਭ ਦਾਤਾ ਨੇ ਕਹਿੰਦੇ ਉਹਦੀ ਆਪਾ ਆराधना ਕਰੀਏ ਉਹੀ ਦੋਹਾ ਸਿਰਿਆਂ ਦਾ ਸਵਾਮੀ ਆ ਕਹਿੰਦੇ ਜਿਸ ਨੂੰ ਮਨਮੁਖ ਬਣਾਇਆ ਉਹਦਾ ਵੀ ਮਾਲਕ ਆਪ ਆ ਜਿਹਨੂੰ ਗੁਰਮੁਖ ਬਣਾਇਆ ਉਹਦਾ ਵੀ ਮਾਲਕ ਆਪ ਆ ਇੱਕ ਖਿਨ ਵਿੱਚ ਸਾਰੇ ਕਾਰਜ ਰਾਸ ਕਰ ਦਿੰਦਾ ਕਹਿੰਦੇ ਹੋ ਸਾਰੇ ਉਪਾਅ ਤਿਆਗ ਕੇ ਉਸ ਪਰਮੇਸ਼ਰ ਦਾ ਆਸਰਾ ਤੱਕਿਏ ਕਹਿੰਦੇ ਉਸ ਪਰਮੇਸ਼ਰ ਦੀ ਸਰਨ ਜਾਈਏ ਜਿੱਥੇ ਜਾ ਕੇ ਸਭ ਸੁੱਖ ਮਿਲਦੇ ਨੇ ਸੰਤਾਂ ਦੀ ਸੰਗਤ ਕੀਤਿਆਂ ਸਾਰੇ ਕਰਮ ਧਰਮ ਜਿਹੜੇ ਚੰਗੇ ਕੰਮ ਨੇ ਜੀਵਨ ਦੀ ਅਸਲੀਅਤ ਸਭ ਸਮਝ ਲੱਗ ਜਾਂਦੀ ਹੈ ਕਿ ਸੰਤਾਂ ਦੀ ਸੰਗਤ ਦੇ ਵਿੱਚ ਹੀ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਫਿਰ ਉਹਦੇ ਨਾਲ ਕੋਈ ਵਿਗਨ ਨਹੀਂ ਪੈਂਦਾ ਜੀਵਨ ਦੇ ਵਿੱਚ ਕੋਈ ਵਿਕਾਰ ਵਿਗਨ ਨਹੀਂ ਪਾਉਂਦੇ ਫਿਰ ਕਹਿੰਦੇ ਜਿਸ ਤੇ ਆਪ ਦਿਆਲ ਹੁੰਦਾ ਉਹਦੇ ਮਨ ਵਿੱਚ ਵਸਦਾ ਪਰਮੇਸ਼ਰ ਫਿਰ ਕਹਿੰਦੇ ਪਰਮੇਸ਼ਰ ਦੇ ਪ੍ਰਸੰਨ ਹੋਇਆ ਸਾਰੇ ਖਜ਼ਾਨੇ ਦਿੰਦਾ ਫਿਰ ਸਾਰੇ ਖਜ਼ਾਨੇ ਉਹਦੇ ਪ੍ਰਸੰਨਤਾ ਦੇ ਨਿਰਪਰ ਕਰਦੇ ਨੇ ਸ਼ਲੋਕ ਮਹੱਲਾ ਪੰਜਵਾਂ ਲਦਮ ਲੱਬਣ ਹਾਰ ਕਰਮ ਕਰੰਦੋ ਮਾ ਪਿਰੀ ਇਕੋ ਸਿਰਜਣਹਾਰ ਨਾਨਕ ਬਿਆਨ ਪਸਿਐ ਕਹਿੰਦੇ ਉਹ ਪਰਮੇਸ਼ਰ ਜਿਸ ਤੇ ਕਿਰਪਾ ਕਰਦਾ ਉਹ ਕਹਿੰਦੇ ਉਸ ਪਰਮੇਸ਼ਰ ਨੂੰ ਲੱਭ ਲੈਂਦੇ ਨੇ ਕਹਿੰਦੇ ਇਕੋ ਉਹ ਪਰਮੇਸ਼ਰ ਆ ਜੋ ਸੰਸਾਰ ਦਾ ਸਿਰਜਣਹਾਰ ਆ ਹੋਰ ਕੋਈ ਉਹਦਾ ਉਦੀ ਜਗ੍ਹਾ ਨਹੀਂ ਲੈ ਸਕਦਾ ਅਸੀਂ ਕਿਸੇ ਦਾ ਆਸਰਾ ਨਹੀਂ ਤੱਕ ਸਕਦੇ ਵਾਹਿਗੁਰੂ ਜੀ ਉਹਦੀ ਰਹਿਮਤ ਨਾਲ ਉਹ ਮਿਲਦਾ ਮਹੱਲਾ ਪੰਜਮਾ ਪਾਪੜ ਆਪ ਛਾੜ ਬਾਣ ਸਚਾਵਾ ਸੰਗੈ ਗੁਰਮੰਤੜਾ ਚਿਤਾਰ ਨਾਨਕ ਦੁਖ ਨਹੀਂ ਵਈ ਗੁਰ ਮੰਤਰ ਦਾ ਚਿਤਾਰ ਨਾਨਕ ਦੁੱਖ ਨਾ ਥੀ ਵਈ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਤੀਰ ਖਿੱਚ ਕੇ ਆਪਣੇ ਸਾਰੇ ਪਾਪਾਂ ਨੂੰ ਖਤਮ ਕਰ ਲਓ ਨਾਨਕ ਜੀ ਕਹਿੰਦੇ ਨੇ ਜੇ ਗੁਰੂ ਦਾ ਦੱਸਿਆ ਹੋਇਆ ਮੰਤਰ ਦਿਰੜਾਵੋਂ ਕੇ ਚੇਤੇ ਦੇ ਵਿੱਚ ਫਿਰ ਕੋਈ ਦੁੱਖ ਨਹੀਂ ਵਿਆਪਦਾ ਬੌਰੀ ਵਾਹ ਵਾਹ ਸਿਰਜਣਹਾਰ ਪਾਈਨ ਠਾੜ ਆਪ ਜੀ ਜੰਤ ਮਿਹਰਵਾਨ ਤਿਸਨੋਂ ਸਦਾ ਜਾਪ ਦਿਆ ਤਾਰੀ ਸਮਰੱਤ ਚੁੱਕੇ ਬਿਲਬਿਲਾਪ ਨਠੇ ਤਾਪ ਦੁਖ ਰੋਗ ਪੂਰੇ ਗੁਰ ਪਰਤਾਪ ਕੀਤੀਆਂ ਆਪਣੀ ਰੱਖ ਗਰੀਬ ਨਿਵਾਜ ਥਾਪ ਆਪੇ ਲਈਨ ਛਡਾਏ ਬੰਦਨ ਸਗਲ ਕਾਪ ਤਿਸਨ ਬੁਝੀ ਆਸ ਪੁਨੀ ਮਨ ਸੰਤੋਖ ਤਰਾਪ ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੇਪ ਨ ਪੁੰਨ ਪਾਪ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਤਨ ਹੈ ਤਨ ਹੈ ਕਹਿੰਦੇ ਵਾਹ ਵਾਹ ਪਰਮੇਸ਼ਰ ਜੋ ਸਾਨੂੰ ਆਪ ਆਤਮਿਕ ਸ਼ਾਂਤੀ ਬਖਸ਼ਦਾ ਹੈ ਕਹਿੰਦੇ ਉਸ ਦੀ ਆराधना ਕਰੋ ਜੋ ਸਾਰੇ ਜੀਵਾਂ ਜਨਤਾ ਤੇ ਮਿਹਰਬਾਨ ਹੈ ਜਦੋਂ ਉਹ ਦਇਆ ਧਾਰਦਾ ਹੈ ਤਾਂ ਸਾਡੇ ਸਾਰੇ ਕਹਿੰਦੇ ਦੁੱਖ ਰੋਗ ਖਤਮ ਹੋ ਜਾਂਦੇ ਨੇ ਗੁਰੂ ਦੀ ਕਿਰਪਾ ਸਦਕਾ ਸਾਰੇ ਤਾਪ ਦੁੱਖ ਰੋਗ ਸਭ ਖਤਮ ਹੋ ਜਾਂਦੇ ਨੇ ਜੀਵ ਦੇ ਜਿਸ ਜੀਵ ਤੇ ਕਹਿੰਦੇ ਆਪਣੀ ਬਖਸ਼ਿਸ਼ ਕਰਦਾ ਉਹਨੂੰ ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚ ਸੁੱਖ ਲਿਆ ਦਿੰਦਾ ਉਹਨੂੰ ਥਾਪਨਾ ਦੇ ਦਿੰਦਾ ਫਿਰ ਉਹਨੂੰ ਕੋਈ ਜਿਹੜੇ ਬੰਧਨ ਨੇ ਮਾਇਆ ਦੇ ਵਿਕਾਰਾਂ ਤੇ ਸਾਰਿਆਂ ਤੋਂ ਉਹਨੂੰ ਇਹਦੇ ਤੋਂ ਮੁਕਤ ਕਰ ਦਿੰਦਾ ਉਸ ਜੀਵ ਦੀ ਸਾਰੀ ਤ੍ਰਿਸ਼ਨਾ ਬੁੱਝ ਜਾਂਦੀ ਆ ਉਹਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ ਮਨ ਵਿੱਚ ਸੰਤੋਖ ਆ ਜਾਂਦਾ ਤ੍ਰਿਪਤੀ ਹੋ ਜਾਂਦੀ ਆ ਕਹਿੰਦੇ ਪਰਮੇਸ਼ਰ ਬੇਅੰਤ ਹੈ ਪਰ ਕਹਿੰਦੇ ਜਿਹੜੇ ਜੀਵਾਂ ਦੇ ਪੁੰਨ ਤੇ ਪਾਪ ਨੇ ਨਾ ਉਹਦੇ ਨਾਲ ਪਰਮੇਸ਼ਰ ਨੂੰ ਕੋਈ ਵਿਅਕਤੀਗਤ ਤੌਰ ਤੇ ਕੋਈ ਲੈਣ ਦੇਣ ਨਹੀਂ ਹੈ ਉਹ ਸਾਡੇ ਜੀਵਾਂ ਦੇ ਜਿਹੜੇ ਕਰਮ ਨੇ ਉਹ ਸਾਡੇ ਆਪਣੇ ਸੁਧਾਰ ਲਈ ਤੇ ਆਪਣੇ ਅੱਗੇ ਲਈ ਨੇ ਇਹਦੇ ਨਾਲ ਪਰਮੇਸ਼ਰ ਨੂੰ ਕੋਈ ਕਹਿੰਦੇ ਵਿਅਕਤੀਗਤ ਤੌਰ ਤੇ ਕੋਈ ਪਰਮੇਸ਼ਰ ਨੂੰ ਇਹਦੇ ਨਾਲ ਲਗਾਵ ਨਹੀਂ ਹੈ ਸ਼ਲੋਕ ਮਹੱਲਾ ਪੰਜਵਾਂ ਜਾ ਕੋ ਪੈ ਕਿਰਪਾਲ ਪ੍ਰਭ ਹਰ ਹਰ ਸਈ ਜਪਾਤ ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ ਭੇਟ ਤ ਸਾਧ ਸੰਗaat ਕਹਿੰਦੇ ਜਿਨ੍ਹਾਂ ਤੇ ਪਰਮੇਸ਼ਰ ਆਪ ਕਿਰਪਾਲ ਉਹੀ ਪਰਮੇਸ਼ਰ ਦਾ ਨਾਮ ਜਪਦੇ ਨੇ ਨਾਨਕ ਜੀ ਕਹਿੰਦੇ ਨੇ ਪ੍ਰੀਤ ਲੱਗੀ ਤਿਨ ਰਾਮ ਸਿਉ ਭੇਟ ਤ ਸਾਧ ਸੰਗaat ਜਦੋਂ ਕਹਿੰਦੇ ਸਾਧ ਸੰਗਤ ਦੇ ਵਿੱਚ ਗੁਰੂ ਦੀ ਸੰਗਤ ਵਿੱਚ ਜੀਵ ਮਿਲਦੇ ਨੇ ਉੱਥੇ ਫਿਰ ਪਰਮੇਸ਼ਰ ਦੇ ਨਾਮ ਦੀ ਚੇਟਕ ਜੀਵਾਂ ਨੂੰ ਲੱਗ ਜਾਂਦੀ ਆਂ ਮਹੱਲਾ ਪੰਜਵਾਂ RAM RAMO ਵਡਪਾਗਿਓ ਜਲ ਥਲ ਮਹੀਅਲ ਸੋਏ ਨਾਨਕ ਨਾਮ ਅਰਾਦੀਐ ਬਿਗਨ ਨ ਲਾਗੇ ਕੋਏ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਜਪੋ ਜੋ ਧਰਤੀ ਵਿੱਚ ਪਾਣੀ ਵਿੱਚ ਪੁਲਾੜ ਵਿੱਚ ਹਰ ਇੱਕ ਜਗ੍ਹਾ ਤੇ ਹੈ ਉਹਦੇ ਨਾਮ ਨੂੰ ਆਰਾਧਨ ਨਾਲ ਸਾਨੂੰ ਕੋਈ ਦੁੱਖ ਸੰਤਾਪ ਵਿਕਾਰਾਂ ਦੀ ਮੈਲ ਸਭ ਕੁਝ ਸਾਨੂੰ ਛੱਡ ਜਾਂਦਾ ਮੁਕਤ ਕਰ ਦਿੰਦਾ ਉਹਦਾ ਨਾਮ ਕਰਵਾ ਦਿੰਦਾ ਪੌੜੀ ਭਗਤਾ ਕਾ ਬੋਲਿਆ ਪਰਵਾਣ ਹੈ ਦਰਗਹਿ ਪਵੈ ਥਾਏ ਪਗਤਾ ਤੇਰੀ ਟੇਕ ਰਤੇ ਸਚਨਾਏ ਜਿਸਨੂੰ ਹੋਏ ਕਿਰਪਾਲ ਤਿਸਕਾ ਦੁੱਖ ਜਾਏ ਪਗਤ ਤੇਰੇ ਦਿਆਲ ਓਨਾ ਮਿਹਰ ਪਾਏ ਦੁੱਖ ਦਰਦ ਵੱਡ ਰੋਗ ਨਾ ਪੋਹੇ ਤਿਸ ਮਾਏ ਪਗਤਾ ਇਹ ਆਦਾਰ ਗੁਣ ਗੋਬਿੰਦ ਗਾਏ ਸਦਾ ਸਦਾ ਦਿਨ ਰਹਿਣ ਇੱਕੋ ਇਕਤ ਆਏ ਪੀਵਤ ਅਮਰਿਤ ਨਾਮ ਜਨਨਾਮੇ ਰਹੇ ਅਘਾਏ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਜੋ ਭਗਤਾਂ ਦੇ ਬਚਨ ਨੇ ਉਹ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਪੈਂਦੇ ਨੇ ਕਿਉਂਕਿ ਭਗਤਾਂ ਨੂੰ ਪਰਮੇਸ਼ਰ ਦੇ ਨਾਮ ਦਾ ਆਸਰਾ ਹੁੰਦਾ ਹੈ ਜਿਸ ਤੇ ਕਹਿੰਦੇ ਪਰਮੇਸ਼ਰ ਆਪ ਦਿਆਲ ਆ ਉਹਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ ਕਹਿੰਦੇ ਭਗਤ ਤੇਰੇ ਦਿਆਲ ਉਹਨਾਂ ਮਿਹਰ ਪਾਏ ਜਿਹੜੇ ਭਗਤ ਨੇ ਉਹ ਵੀ ਪਰਮੇਸ਼ਰ ਵਾਂਗ ਦਿਆਲੂ ਹੋ ਜਾਂਦੇ ਨੇ ਉਹਨਾਂ ਤੇ ਪਰਮੇਸ਼ਰ ਦੀ ਮਿਹਰ ਹੁੰਦੀ ਆ ਪਰਮੇਸ਼ਰ ਉਹਨਾਂ ਦੇ ਸਾਰੇ ਦੁੱਖ ਦਰਦ ਵੱਡੇ ਰੋਗ ਕਹਿੰਦੇ ਇਹ ਮੇਰੀ ਮਾਂ ਸਾਰੇ ਉਹਨਾਂ ਦੇ ਪਰਮੇਸ਼ਰ ਆਪ ਖਤਮ ਕਰ ਦਿੰਦੇ ਨੇ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਆਸਰਾ ਹੁੰਦਾ ਭਗਤਾਂ ਨੂੰ ਪਰਮੇਸ਼ਰ ਦਾ ਨਾਮ ਜਪਦੇ ਨੇ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਤੇ ਇਹਦਾ ਆਸਰਾ ਭਗਤਾਂ ਨੂੰ ਹੁੰਦਾ ਦਿਨ ਰਾਤ ਉਸ ਇੱਕ ਪਰਮੇਸ਼ਰ ਨੂੰ ਧਿਆਉਂਦੇ ਨੇ ਪੀਵਤ ਅੰਮ੍ਰਿਤ ਨਾਮ ਜਨਨਾਮੇ ਰਹੇ ਅਗਾਏ ਕਹਿੰਦੇ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ ਪਰਮੇਸ਼ਰ ਦਾ ਨਾਮ ਰੂਪੀ ਜਲ ਪੀ ਕੇ ਉਹ ਤ੍ਰਿਪਤ ਹੋ ਜਾਂਦੇ ਨੇ ਉਹਨਾਂ ਨੂੰ ਮੁੜ ਕੇ ਮਾਇਆ ਦੀ ਪਿਆਸ ਨਹੀਂ ਲੱਗਦੀ ਹੈਗੀ ਵਾਹਿਗੁਰੂ ਜੀ ਵਾਹਿਗੁਰੂ ਜੀ ਹੰਦੀ ਸੰਗਤ ਜੀ ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਨਿਕਾਂ ਅਨੇਕਾਂ ਗਲਤੀਆਂ ਮaaf ਕਰਨੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜ੍ਹਦੇ ਆ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਸਤਿਗੁਰੂ ਜੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜੀ ਵਾਹੀ